ਹੋਲੀ ਬੰਪਰ ਦਾ 2022 ਦਾ ਵਿਨਰ Gandhi Brothers ਤੋਂ ਵਿੱਕੀ ਟਿਕਟ ਯਮੁਨਾ ਨਗਰ ਦਾ ਸੀ।
ਕੀ ਬਾਤ ਹੈ!
2023 ਦਾ ਦਿੱਲੀ ਦਾ ਸੀ, ਹੋਜ਼ਰੀ ਦੇ ਵਿੱਚ ਜੌਬ ਕਰਨ ਵਾਲਾ, ਤੇ 2024 ਚ ਤੁਸੀਂ ਹੋ ਸਕਦੇ ਹੋ। 2.5 ਕਰੋੜ ਦਾ ਪਹਿਲਾ ਇਨਾਮ ਹੈ, ਗਰੰਟਡ ਹੈ। ਟਿਕਟਾਂ ਵਿਕਣ 2 ਲੱਖ, ਟਿਕਟਾਂ ਵਿਕਣ 3 ਲੱਖ, ਟਿਕਟਾਂ ਵਿਕਣ 4 ਲੱਖ। ਸੈਕੰਡ 10 ਇਨਾਮ 10-10 ਲੱਖ ਰੁਪਏ ਦੇ, ਥਰਡ 10 ਇਨਾਮ 5-5 ਲੱਖ ਰੁਪਏ ਦੇ। ਇਹ 17 ਤਰੀਕ ਦੀ Lottery ਹੈ। ਇਹ ਨਾਗਾਲੈਂਡ ਦੀ ਉਹੀ Lottery ਜਿਹਨੇ 10 ਤਰੀਕ ਨੂੰ ਵਿਨਰ ਬਣਾਇਆ।
ਬਿਲਕੁਲ ਠੀਕ ਹੈ ਜੀ।
ਠੀਕ ਹੈ, ਇਹਦਾ ਹੀ ਅਗਲਾ ਡਰਾ ਹੈ 24 ਤਰੀਕ ਨੂੰ ਐਸੇ ਮਹੀਨੇ 'ਚ ਵੀ।
ਠੀਕ ਹੈ।
ਠੀਕ ਹੈ, ਇਹ 200 ਰੁਪਏ ਦੀ Lottery ਹੈ। 200 ਰੁਪਏ 'ਚ ਕੁੱਲ ਟਿਕਟਾਂ 5 ਲੱਖ ਨੇ, 1.5 ਕਰੋੜ ਗਰੰਟਡ ਟੂ ਪਬਲਿਕ ਹੈ। ਸਾਰੀਆਂ ਲਾਟਰੀਆਂ ਦਿਖਾਈਆਂ, ਸਭ ਵਿੱਚ ਇਨਾਮ ਜਨਤਾ 'ਚ ਗਰੰਟਡ ਹੈ। ਪਹਿਲਾਂ ਤੇ ਵਿਨਰ ਦੀ ਫੋਟੋ ਦੇਖ ਲਓ ਜੀ।
ਇਹ ਉਹ ਕਰਨਾਲ ਵਾਲੇ?
ਹਾਂ, ਇਸ ਕਰਕੇ ਤੁਸੀਂ ਕਹੋਗੇ ਮੂੰਹ ਕਿਉਂ ਹਾਈਡ ਕੀਤਾ ਹੋਇਆ।
ਹਾਂ,
ਹਾਈਡ ਕਰਨ ਦਾ ਰੀਜ਼ਨ ਇਹ ਨਹੀਂ ਹੈ, ਦੇਖੋ ਟਿਕਟ ਵੀ ਹੈਗੀ ਹੈ ਨਾ ਇਹ ਵਾਲੀ।
ਕੀ ਬਾਤ ਹੈ!
ਹਾਈਡ ਕਰਨ ਦਾ ਰੀਜ਼ਨ ਹੈ ਕਿ ਟਿਕਟ ਇਹਨਾਂ ਦੀ ਪਹਿਲਾਂ ਸਬਮਿਟ ਹੋ ਜਾਏ। ਦੇਖੋ, ਇੱਕ 2.5 ਕਰੋੜ ਦਾ ਮਸਲਾ ਹੈ, ਕੋਈ ਬੰਦਾ ਨਾ ਮਗਰ ਲੱਗੇ, ਹੈ ਨਾ, ਡਾਕੂਮੈਂਟੇਸ਼ਨ।
ਹਾਂ, ਡਾਕੂਮੈਂਟੇਸ਼ਨ ਵੀ ਹੁੰਦੀ ਹੈ, ਬਹੁਤ ਕੁਝ ਹੁੰਦਾ ਹੈ। ਹਾਂ, ਟ੍ਰਾਂਸਪੇਰੈਂਸੀ ਹੈ।
ਠੀਕ ਹੈ, ਇਹ ਟਰਾਂਸਪੇਰੈਂਸੀ ਹੈ ਗਾਂਧੀ ਬ੍ਰਦਰ। ਜਿੱਥੇ ਤੁਹਾਡਾ ਵਾਤਾਵਰਨ ਇਹੋ ਜਿਹਾ ਹੋ ਜਾਏ ਨਾ, ਉੱਥੇ ਫਿਰ ਗੁਰੂ ਨਾਨਕ ਦੀ ਵਡਿਆਈ ਆਣੀ ਆਣੀ।
ਠੀਕ ਹੈ।
ਮੇਰਾ ਗਾਹਕ ਇੰਨਾ ਕੁ ਲੱਕੀ ਹੁੰਦਾ, ਜੋ ਟਿਕਟ ਖਰੀਦਦਾ ਉਹਦੇ ਚਰਨ ਪੈਂਦੇ ਆ, ਉਹਦੇ ਨਾਲ ਮੈਨੂੰ ਵੀ ਆਸ਼ੀਰਵਾਦ ਮਿਲ ਜਾਂਦਾ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ!
ਜਿਹੜਾ ਕਹਿੰਦਾ ਯਾਰ ਮੈਂ Lottery ਪਾਣੀ, ਮੇਰੀ ਨਿਕਲ ਆਊਗੀ।
ਚੰਗੀ ਨੀਅਤ ਨਾਲ।
ਹਾਂ, ਜਿਹੜੀ ਸੋਚ ਦਾ ਬੀ ਹੈ ਨਾ, ਸ਼ੁਰੂਆਤ ਵਿੱਚ ਅਗਰ ਨਿਰਾਸ਼ਾ ਫਿਰ ਸ਼ਾਇਦ ਨਾ ਨਿਕਲੇ।
ਲਾਟਰੀਆਂ ਦਾ ਜ਼ਿਕਰ ਹੁੰਦਾ ਤਾਂ ਸਭ ਤੋਂ ਪਹਿਲਾਂ, ਸਭ ਤੋਂ ਅਵਲ ਨੰਬਰ ਤੇ ਨਾਮ ਆਉਂਦਾ Gandhi Brothers ਦਾ। ਜੀ ਹਾਂ, Ludhiana ਦੇ ਮਸ਼ਹੂਰ ਤੇ ਪੂਰੇ ਰਸ਼ ਵਾਲੇ ਏਰੀਏ ਘੰਟਾ ਘਰ ਦੇ ਕੋਲ ਮੌਜੂਦ ਨੇ ਗਾਂਧੀ ਬ੍ਰਦਰ। ਕੀ ਖਾਸੀਅਤ ਹੈ, ਕਿਉਂ ਇੰਨੇ ਮਸ਼ਹੂਰ ਨੇ? ਪਾਰਦਰਸ਼ਤਾ ਵਾਲਾ ਕੰਮ ਤੇ ਇਨਾਮ ਐਦਾਂ ਨਿਕਲ ਰਹੇ ਆ ਜਿੱਦਾਂ ਪਤਾ ਨਹੀਂ ਰੱਬ ਤੋਂ ਆਸ਼ੀਰਵਾਦ ਲਿਆ ਹੋਵੇ। ਚਾਹੇ ਕੋਈ ਮਹੀਨੇ ਵਾਲੀ ਲਾਟਰੀਆਂ ਨੇ, ਹਫ਼ਤੇ ਲਾਟਰੀਆਂ ਨੇ ਜਾਂ ਕੋਈ ਲਾਟਰੀਆਂ ਹੋਣ, ਗਾਂਧੀ ਬ੍ਰਦਰ ਦੇ ਉੱਪਰ ਨਾਮ ਲੁਧਿਆਣੇ ਸ਼ਹਿਰ 'ਚ ਆਉਂਦਾ ਹੀ ਨਹੀਂ। ਗੱਲਬਾਤ ਕਰਾਂਗੇ, ਸਰਦਾਰ ਮਨਮੀਤ ਸਿੰਘ ਗਾਂਧੀ, ਗਾਂਧੀ ਬ੍ਰਦਰ ਤੋਂ ਮੌਜੂਦ ਨੇ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜਨਾਬ।
ਉਹ ਐਡੀ ਕਿਹੜੀ ਮਾਰ ਹੈ, ਵਾਹਿਗੁਰੂ ਦੀ ਕਿਰਪਾ, Lottery ਨਿਕਲੀ ਜਾਂਦੀ ਹੈ, 2.5 ਕਰੋੜ ਦੀ ਫਿਰ ਨਿਕਲੀ ਹੈ।
ਜੀ, ਫਿਰ ਨਿਕਲੀ ਹੈ, ਇਹ ਮਾਲਕ ਦੀ ਕਿਰਪਾ, ਬਿਲਕੁਲ ਕਿਰਪਾ ਕਵਾਂਗਾ। ਔਰ ਇਹ ਮੈਂ ਜ਼ਰੂਰ ਕਹਾਂਗਾ ਕਿ ਮੇਰਾ ਸਟਾਫ ਦਾ ਸਹਿਯੋਗ, ਮੇਰੇ ਬੜੇ ਬੇਟੇ ਤਰਨ ਦਾ ਸਹਿਯੋਗ ਤੇ ਮੇਰੀ ਫੈਮਿਲੀ ਬੜੀ ਸਪੋਰਟਿਵ ਹੈ ਮੇਰਾ, ਉਹ ਵੀ ਧਿਆਨ ਰੱਖਦੇ ਨੇ। ਕਹਿੰਦੇ ਜਿੱਥੇ ਤੁਹਾਡਾ ਵਾਤਾਵਰਨ ਇਹੋ ਜਿਹਾ ਹੋ ਜਾਏ ਨਾ, ਉੱਥੇ ਫਿਰ ਗੁਰੂ ਨਾਨਕ ਦੀ ਵਡਿਆਈ ਆਣੀ ਆਣੀ ਹੈ।
ਠੀਕ ਹੈ, ਇਹ Lottery ਨਿਕਲੀ ਕਦੋਂ? ਲੱਗਦਾ ਹੁਣੇ ਨਿਕਲੀ, 2-3 ਦਿਨ ਪਹਿਲਾਂ ਹੀ। ਕਦੋਂ ਨਿਕਲੀ ਹੈ?
ਜੀ, ਇਹ 10 ਤਰੀਕ ਨੂੰ।
ਆ 10 ਨੂੰ 2.5 ਕਰੋੜ ਦੀ Lottery ਪਹਿਲੀ ਵਾਲੀ, ਕੀ ਬਾਤ ਹੈ!
ਜੀ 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 ਜੀ। ਔਰ ਇਹਦੀ ਖਾਸੀਅਤ ਸੁਣਾਵਾਂ, ਇਹ Lottery ਹੈ ਨਾਗਾਲੈਂਡ ਦੀ, ਵੀਕਲੀ Lottery ਹਰ ਸ਼ਨੀਵਾਰ ਖੁੱਲਦੀ ਆ ਰਹੀ ਸੀ।
ਹਾਂ, ਠੀਕ ਹੈ, ਠੀਕ ਹੈ,
ਇਸ ਵਾਰੀ ਇਹਦਾ ਡਰਾਅ 10 ਤਰੀਕ ਨੂੰ ਸੀ।
ਠੀਕ ਹੈ,
ਇਹ ਨੰਬਰ ਹੈ V6831, ਸਿਰਫ 4 ਅੱਖਰ ਸੀ।
ਠੀਕ ਹੈ,
ਕੁੱਲ ਟਿਕਟਾਂ 2 ਲੱਖ ਛਪੀਆਂ ਨੇ, ਟਿਕਟਾਂ ਅਰਾਊਂਡ 70-80 ਹਜ਼ਾਰ ਵਿਕੀਆਂ ਹੋਣੀਆਂ।
ਠੀਕ ਹੈ, ਠੀਕ ਹੈ।
ਉਹਦੇ 'ਚ ਇੱਕ ਲੱਕੀ ਵਿਨਰ, ਸਾਡੀਆਂ ਕੁੱਲ 400 ਟਿਕਟਾਂ ਵਿਕੀਆਂ ਸੀ।
ਇਹ ਵਿਨਰ ਹੈ ਕਿੱਥੇ ਦੇ ਨੇ?
ਇਹ ਵਿਨਰ ਹਰਿਆਣੇ ਕਰਨਾਲ ਦੇ ਨੇ।
ਓ ਵਾਹ ਜੀ ਵਾਹ! ਇਹ ਸਾਰੀ ਜ਼ਿੰਦਗੀ ਤੁਹਾਡੇ ਹੁਣ ਗੁਣ ਗਾਉਂਦੇ ਨਹੀਂ ਥੱਕਦੇ।
ਤੇ ਮੇਰੇ ਦੇਖੋ ਜੀ, ਇਹ ਤੇ ਗੁਰੂ ਨਾਨਕ ਦੀ ਵਡਿਆਈ ਉਹਨਾਂ ਨੂੰ ਵੀ। ਦੇਖੋ, ਮੈਂ ਅੱਜ ਵੀ ਇੱਕ ਗੱਲ ਕਲੀਅਰ ਕਰਦਾ, ਮੈਂ ਕਦੇ ਇਸ ਚੀਜ਼ ਦਾ ਆਪ ਤੇ ਕ੍ਰੈਡਿਟ ਨਹੀਂ ਲੈਂਦਾ। ਮੇਰਾ ਗਾਹਕ ਇੰਨਾ ਕੁ ਲੱਕੀ ਹੁੰਦਾ, ਜੋ ਟਿਕਟ ਖਰੀਦਦਾ ਉਹਦੇ ਚਰਨ ਪੈਂਦੇ ਹੈ, ਉਹਦੇ ਨਾਲ ਮੈਨੂੰ ਵੀ ਆਸ਼ੀਰਵਾਦ ਮਿਲ ਜਾਂਦਾ।
ਆਏ ਆਏ, ਵਾਹ ਜੀ ਵਾਹ, ਵਾਹ ਜੀ ਵਾਹ, ਠੀਕ ਹੈ, ਠੀਕ ਹੈ। ਸੋ ਸਤਾਰੇ ਨਾਲ ਸਤਾਰੇ ਜੁੜਦੇ ਆ, ਮੁਕੱਦਰਾਂ ਮੁਕੱਦਰਾਂ ਬਣਦੀਆਂ ਨੇ।
ਦੇਖ, ਬਿਲਕੁਲ ਬਿਲਕੁਲ ਬਿਲਕੁਲ। ਜਿੱਥੇ ਦੋ, ਅੱਛਾ, ਇੱਕ ਪੋਜ਼ਿਟਿਵਿਟੀ ਨਾਲ ਜਿਹੜਾ ਬੰਦਾ Lottery ਪਾਉਂਦਾ ਨਾ, ਜਿਹੜਾ ਕਹਿੰਦਾ ਯਾਰ ਮੈਂ Lottery ਪਾਣੀ, ਮੇਰੀ ਨਿਕਲ ਆਊਗੀ।
ਹਾਂ, ਚੰਗੀ ਨੀਅਤ ਨਾਲ।
ਹਾਂ, ਜਿਹੜੀ ਸੋਚ ਦਾ ਬੀ ਹੈ ਨਾ, ਸ਼ੁਰੂਆਤ ਵਿੱਚ ਅਗਰ ਨਿਰਾਸ਼ਾ ਫਿਰ ਸ਼ਾਇਦ ਨਾ ਨਿਕਲੇ।
ਹਾਂ, ਠੀਕ ਹੈ, ਮਤਲਬ ਪੋਜ਼ਿਟਿਵ ਐਟੀਟਿਊਡ ਜੋ ਆਪਾਂ ਕਹਿ ਦਿੰਦੇ ਆ।
ਜਿਹੜਾ ਹਸੀ ਖੁਸ਼ੀ ਪਾਏ, ਜਿਹੜਾ ਐਂਟਰਟੇਨਮੈਂਟ ਵੇਚਦਾ।
ਹਾਏ ਹਾਏ, ਕੀ ਬਾਤ ਹੈ, ਠੀਕ ਹੈ।
ਬਿਲਕੁਲ ਬਿਲਕੁਲ, ਦਰੁਸਤ ਫਰਮਾਇਆ ਤੁਸੀਂ।
ਹੁਣ ਲੋਕਾਂ ਵਾਸਤੇ ਤੋਹਫੇ ਹੋਰ ਕੀ ਕੀ ਨੇ, ਕਿਹੜੀ ਕਿਹੜੀ ਲਾਟਰੀਆਂ ਆ ਰਹੀਆਂ ਨੇ, ਚੱਲ ਰਹੀਆਂ ਨੇ ਅੱਜ ਕੱਲ੍ਹ ਬੜੀਆਂ?
ਪਰ ਸਭ ਤੋਂ ਪਹਿਲਾਂ ਤੇ ਤੁਹਾਨੂੰ ਦੱਸਦਾ ਕਿ Lottery ਵਿਕੀ ਕਿੱਥੋਂ, ਆਪਣੀ ਦੁਕਾਨ ਦਾ ਐਡਰੈਸ ਦੱਸ ਦਿੰਦਾ।
ਹੂੰ
Ludhiana ਵਾਸੀਓ, ਤੁਸੀਂ ਲਾਟਰੀਆਂ ਜਿੱਥੋਂ ਵੀ ਖਰੀਦਦੇ ਹੋ, ਮੈਂ ਨਹੀਂ ਕਹਿੰਦਾ ਬਾਕੀ ਦੁਕਾਨਦਾਰ ਮਾੜੇ ਨੇ, ਬਟ Gandhi Brothers the lottery ਦੀ ਦੁਕਾਨ ਹੈ ਜਿਹੜੀ ਸ਼ਾਪ ਨੰਬਰ 55 ਨੁੱਕਰ ਵਾਲੀ ਘੰਟਾ ਘਰ ਦੇ ਬਿਲਕੁਲ ਨਾਲ, ਬੈਂਕ ਆਫ ਇੰਡੀਆ ਦੇ ਥੱਲੇ।
ਹੂੰ ਹੂੰ ਨੁੱਕਰ ਵਾਲੀ ਦੁਕਾਨ। ਹਾਂ ਹਾਂ
ਉੱਥੇ ਵੀ ਕਦੇ ਨਾ ਕਦੇ ਕਦੀ ਟਿਕਟ ਪਾ ਕੇ ਸਾਨੂੰ ਆਸ਼ੀਰਵਾਦ ਦਿਓ, ਹੋ ਸਕਦਾ ਤੁਸੀਂ ਵੀ ਅਗਲੇ ਵਿਨਰ ਬਣ ਜਾਓ।
ਹਾਂ। ਸਿੰਘ ਸਾਹਿਬ, ਕਈ ਵਾਰ ਲੋਕ ਨਾ ਟਰਾਂਸਪੇਰੈਂਸੀ, ਪਾਰਦਰਸ਼ਤਾ ਦਾ ਕਈ ਵਾਰ ਸਵਾਲ ਖੜੇ ਕਰਦੇ ਆ, ਪਤਾ ਨਹੀਂ ਅਸਲੀ ਹੈ ਕੀ ਹੈ, ਇਹ ਗੱਲਾਂ ਮਨ 'ਚ ਕਿਉਂ ਆਉਂਦੀਆਂ ਨੇ?
ਦੇਖੋ ਹੁਣ ਤੁਸੀਂ ਦੇਖ ਰਹੇ ਹੋਗੇ ਪਿਛਲੀ 2022 ਦੀ ਹੋਲੀ ਤੋਂ ਲੈ ਕੇ ਇਹ ਹਲੇ ਹੋਲੀ ਆ ਰਹੀ ਹੈ, ਟਿਕਟ ਮੇਰੇ ਕੋਲ ਪਈ ਹੈ।
ਬਿਲਕੁਲ ਠੀਕ ਹੈ।
23 ਦੀ ਹੋਲੀ ਦਾ ਵੀ ਇਨਾਮ ਮੇਰੇ ਕੋਲ ਆਇਆ। ਇਹ 6ਵਾਂ ਕਰੋੜਪਤੀ ਮੈਂ ਇੰਨੀ ਦੇਰ 'ਚ ਬਣਾ ਚੁੱਕਿਆ, ਔਰ ਜਿਹਦੇ 3 ਨਾਗਾਲੈਂਡ ਦੇ ਸੀ 2.5-2.5 ਕਰੋੜ ਦੇ, ਪੰਜਾਬ ਦਾ 2 ਕਰੋੜ ਦਾ, 6 ਰੁਪਏ ਵਾਲੀ 1 ਕਰੋੜ ਦਾ।
ਕੀ ਬਾਤ ਹੈ। ਹੂੰ ਹੂੰ
ਇੱਕ ਨਾ ਇੱਥੇ ਆਪਣੇ ਬੀਜੇਪੀ ਦੇ ਲੀਡਰ ਨੇ ਰਵੀ ਬਾਲੀ ਜੀ, ਉਹਨਾਂ ਨੂੰ 1 ਕਰੋੜ ਪੰਜਾਬ ਵਿਸਾਖੀ ਬੰਪਰ 'ਚ ਨਿਕਲਿਆ।
ਹੂੰ
ਦੇਖੋ ਗੱਲ ਇਸ ਤਰ੍ਹਾਂ ਨਾ ਕਿ ਮੇਰੀ ਲਾਟਰੀਆਂ ਬਹੁਤ ਵਿਕਣੀਆਂ ਸ਼ੁਰੂ ਹੋ ਗਈਆਂ ਸੀ।
ਹੂੰ
ਬਹੁਤ ਸਾਰੇ ਲੋਕ ਨਾ ਮੈਨੂੰ ਜਾਣੇ ਅਣਜਾਣੇ 'ਚ ਜਾਣ ਮੁੱਝ ਕੇ ਤੰਗ ਕਰਦੇ ਰਹੇ ਕਿ ਗਾਂਧੀ ਕਰੇ ਸਿੱਟ ਰਹੀਏ, ਡਿਗਾ ਦਈਏ।
ਹਾਂ ਹਾਂ ਹਾਂ
ਮੈਂ ਉਹਨਾਂ ਨੂੰ ਇੱਕੋ ਜਵਾਬ ਦਿੰਦਾ, ਤੁਸੀਂ ਜਿੰਨਾ ਗਾਂਧੀ ਦੀ ਬੁਰਾਈ ਦੇ ਬਾਰੇ ਸੋਚੋਗੇ ਨਾ, ਗੁਰੂ ਨਾਨਕ ਉਨੀ ਵਡਿਆਈ ਦੇਈ ਜਾਏਗਾ। ਤੁਸੀਂ ਸ਼ਾਇਦ ਚੁੱਪ ਕਰ ਜਾਓ ਤੇ ਸ਼ਾਇਦ ਕੋਈ ਫਰਕ ਪੈ ਜੇ, ਲੇਕਿਨ ਤੁਸੀਂ ਮਾੜਾ ਸੋਚੋਗੇ ਤਾਂ ਐਂਡ ਤੁਹਾਡਾ ਹੀ ਮਾੜਾ।
ਹਾਂ ਹਾਂ। ਇੱਕ ਗਾਂਧੀ ਨੇ ਦੇਸ਼ ਖੜਾ ਕਰਤਾ ਸੀਗਾ, ਕਹਿੰਦਾ ਗਾਂਧੀ ਕਰੋੜਪਤੀ ਬਣਾਈ ਜਾਂਦੇ ਆ। ਹੈਂ।
ਦੇਖੋ ਉਹ ਗਾਂਧੀ ਬਹੁਤ ਮਹਾਨ ਸੀਗੇ, ਮੇਰੇ ਉਹਨਾਂ ਨਾਲ ਕੋਈ ਕੰਪੇਅਰ ਨਹੀਂ ਹੈ। ਹਾਂ, ਮੈਂ ਵੀ 39 ਇਅਰਸ ਤੋਂ ਹਾਰਡ ਵਰਕ ਕਰਦਾ ਹੋਇਆ ਇੱਕੋ ਲਾਈਨ ਨੂੰ।
ਠੀਕ ਹੈ। ਇਸ ਲਾਈਨ 'ਚ ਗਾਂਧੀ ਸਾਹਿਬ 39 ਸਾਲ ਹੋ ਗਏ।
ਜੀ, ਹੁਣ ਇਹਦੀ ਸਟੋਰੀ ਮੈਂ ਪਿੱਛੇ ਇੱਕ ਨਾ ਪੋਡਕਾਸਟ ਕੀਤਾ ਸੀ ਇੱਕ ਚੈਨਲ ਤੇ, ਉਹਨਾਂ ਨੇ ਮੇਰੀ ਸਟੋਰੀ ਪੁੱਛੀ।
ਠੀਕ ਹੈ।
ਮੈਂ ਕਿਹਾ ਸਾਰੇ ਕਹਿੰਦੇ ਕਿ 3-4 ਸਾਲ ਦਾ ਗਾਂਧੀ ਗਾਂਧੀ ਹੋਈ ਪਈ ਹੈ।
ਹਾਂ
ਮੈਂ ਕਿਹਾ 35 ਸਾਲ ਦਾ ਹਾਰਡ ਵਰਕ ਨਹੀਂ ਕੋਈ ਦੇਖਦਾ, ਠੀਕ ਹੈ ਨਾ?
ਹਾਂ, ਪਹਾੜ ਉੱਪਰਲਾ ਦੇਖ ਲਿਆ ਤੈਰਦਾ ਸੀ, ਪਹਾੜ ਥੱਲੇ ਡੂੰਘਾ ਕਿੰਨਾ ਹੋਣੀ ਦੇਖਦਾ ਪਿਆ ਕੋਈ ਪਾਣੀ ਦੇ ਵਿੱਚ।
ਜਿਹਨੇ ਹਾਂ ਜਿਹੜਾ ਤਪ ਕਰਦਾ ਨਾ ਤੇ ਉਹਨੂੰ ਰੱਬ ਜਦ ਮਿਲਦਾ ਨਾ, ਤੇ ਲੋਕ ਇਹੀ ਕਹਿੰਦੇ ਉਹਨੂੰ ਰੱਬ ਮਿਲ ਗਿਆ।
ਹਾਂ ਹਾਂ ਹਾਂ
ਉਹਦੇ ਤਪ ਦੀ ਕਠਿਨਾਈਆਂ ਦਾ ਜ਼ਿਕਰ ਨਹੀਂ ਕਰਦੇ ਲੋਕ। ਜੇ ਇੰਨਾ ਤਪ ਕੋਈ ਕਰੇ ਤੇ ਮੈਨੂੰ ਸ਼ੋਰ ਹੈ ਕਿ ਉਹਨੂੰ ਵੀ ਆ ਜਾਊਗਾ।
ਹਾਂ, ਸਹੀ ਹੈ, ਸਹੀ। ਹਾਂ, ਵਾਹ ਜੀ ਵਾਹ, ਠੀਕ ਹੈ। ਸੋ ਗਾਂਧੀ ਸਾਹਿਬ, ਹੁਣ ਲੋਕਾਂ ਨੇ ਧੜਾ ਧੜ ਆਉਣਾ, ਵਿਸ਼ਵਾਸ ਅੱਖਾਂ ਬੰਦ ਕਰਕੇ ਬਲਾਈਂਡ ਫੇਥ ਕਰਨਾ Gandhi Brothers ਤੇ ਆ ਕੇ।
ਦੇਖੋ ਜੀ, ਬਲਾਈਂਡ ਫੇਥ, ਆਓ ਮੈਂ ਪਹਿਲਾਂ ਜ਼ਿਕਰ ਕਰਦਾ ਸ਼ੁਰੂ ਤੋਂ।
ਹਾਂ
ਆਓ ਪਹਿਲਾਂ ਲਾਟਰੀਆਂ ਜ਼ਿਕਰ ਕਰਦੇ ਹਾਂ। ਆਓ ਤੁਸੀਂ ਫਰੰਟ ਤੇ, ਤੇ ਮੈਂ ਜ਼ਿਕਰ ਕਰਦਾ Lottery ਕਿਵੇਂ ਔਰ ਕਿੰਨੀ ਕੁ ਪਾਣੀ ਚਾਹੀਦੀ ਹੈ।
ਆ ਜਾਓ, ਆ ਜਾਓ। ਸੋ ਦਰਸ਼ਕੋ, ਗਾਂਧੀ ਬ੍ਰਦਰ ਇੱਕੋ ਹੀ ਨਾਮ ਯਾਦ ਰੱਖਿਓ, ਜੇ Lottery ਪਾਣੀ ਹੈ, ਕਿਸਮਤ ਅਜਮਾਉਣੀ ਹੈ, ਤਾਂ ਫਿਰ ਲੁਧਿਆਣੇ ਦੇ ਘੰਟਾ ਘਰ ਦੇ ਬਿਲਕੁਲ ਨਾਲ ਪਹਿਲੀ ਦੁਕਾਨ ਸਰਦਾਰ ਮਨਮੀਤ ਸਿੰਘ ਗਾਂਧੀ ਦੀ Gandhi Brothers ਕਿਉਂ ਮਸ਼ਹੂਰ ਨੇ, ਕਿਉਂ ਫੇਮਸ ਨੇ, ਕਿਉਂ ਲੋਕ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਆ, ਇਹ ਤੁਹਾਨੂੰ ਆਪੇ ਪਤਾ ਲੱਗ ਹੀ ਜਾਣਾ। ਜੀ ਸਾਹਿਬ,
ਪਹਿਲਾਂ ਤੇ ਵਿਨਰ ਦੀ ਫੋਟੋ ਦੇਖ ਲਓ ਜੀ।
ਇਹ ਉਹ ਕਰਨਾਲ ਵਾਲੇ।
ਹਾਂ, ਇਸ ਕਰਕੇ ਤੁਸੀਂ ਕਹੋਗੇ ਮੂੰਹ ਕਿਉਂ ਹਾਈਡ ਕੀਤਾ ਹੋਇਆ।
ਹਾਂ,
ਹਾਈਡ ਕਰਨ ਦਾ ਰੀਜ਼ਨ ਇਹ ਨਹੀਂ ਹੈ, ਦੇਖੋ ਟਿਕਟ ਵੀ ਹੈਗੀ ਹੈ ਨਾ ਇਹ ਵਾਲੀ।
ਕੀ ਬਾਤ ਹੈ।
ਹਾਈਡ ਕਰਨ ਦਾ ਰੀਜ਼ਨ ਹੈ ਕਿ ਟਿਕਟ ਇਹਨਾਂ ਦੀ ਪਹਿਲਾਂ ਸਬਮਿਟ ਹੋ ਜਾਏ। ਦੇਖੋ, ਇੱਕ 2.5 ਕਰੋੜ ਦਾ ਮਸਲਾ ਹੈ, ਕੋਈ ਬੰਦਾ ਨਾ ਮਗਰ ਲਗੇ, ਹੈ ਨਾ, ਡਾਕੂਮੈਂਟੇਸ਼ਨ, ਠੀਕ ਹੈ।
ਹਾਂ, ਡਾਕੂਮੈਂਟੇਸ਼ਨ ਵੀ ਹੁੰਦੀ ਹੈ, ਬਹੁਤ ਕੁਝ ਹੁੰਦਾ। ਹਾਂ, ਟ੍ਰਾਂਸਪੇਰੈਂਸੀ ਹੈ, ਕਈਆਂ ਨੇ ਕਿਸੇ ਨੂੰ ਦੱਸਣਾ ਵੀ ਨਹੀਂ ਹੁੰਦਾ।
ਇਹ ਟਰਾਂਸਪੇਰੈਂਸੀ ਹੈ। ਗਾਂਧੀ ਬ੍ਰਦਰ ਐਵੇਂ ਨਹੀਂ ਰੋਲਾ ਪਹਿਲਾਂ ਪਾ ਦਿੰਦਾ। <laughs> ਲੋਕੀ ਪਤਾ ਕੀ ਕਰਦੇ ਨੇ ਕਿ 2.5 ਕਰੋੜ ਦਾ ਨਿਕਲਿਆ, ਕਿਸੇ ਨੂੰ ਟਿਕਟ ਬਕਾ ਦਈਏ, 20-50 ਲੱਖ ਬਣਾ ਲਈਏ।
ਹਾਂ
ਮੈਂ ਕਲੇਮ ਕਰਵਾਉਣਾ ਗਵਰਨਮੈਂਟ ਤੋਂ, ਪੂਰੇ ਪੱਕੇ ਦੇ ਪੈਸੇ ਦਵਾਨਾ।
ਹਾਂ, ਮੈਂ ਸਮਝ ਗਿਆ ਕਿ ਏ ਪਾਰਟੀ ਬੀ ਪਾਰਟੀ, ਪੈਸਾ ਕੱਚਾ ਤੇ ਪੱਕਾ ਤੇ ਚਿੱਟਾ ਤੇ ਕਾਲਾ, ਉਹ ਕੰਮ ਨਹੀਂ ਹੁੰਦੇ ਨੇ ਗਾਂਧੀ ਭਾਈ। ਹੈ ਕੀ?
ਪਤਾ ਕੀ ਹੈ, ਸੱਚਾਈ ਅਗਰ ਰੱਖਣੀ ਹੈ ਨਾ, ਜੇ ਗੁਰੂ ਨਾਨਕ ਸਾਹਿਬ ਨੂੰ ਮੰਨਣਾ ਹੈ, ਤੇ ਜੀਵਨ ਵਿੱਚ ਜਿਹੜਾ ਪੈਸਾ ਵੀ ਆਂਦਾ ਨਾ, ਉਹ ਸੱਚਾਈ ਤੁਹਾਡੇ ਘਰ ਤਾਂ ਆਉਂਦੀ ਜੇ ਪੈਸਾ ਸ਼ੁੱਧ ਦਾ ਹੈ।
ਹੂੰ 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 ਹਾਂ ਹਾਂ, ਕਹਿੰਦੇ ਪੈਸਾ ਸਾਰੀ ਦੁਨੀਆ ਕਮਾਈ ਜਾਂਦੀ ਹੈ।
ਤੁਹਾਡੀ ਮਿਹਨਤ ਦਾ 100 ਆਏ, ਕਰੋੜ ਆਏ, ਲੱਖ ਆਏ, ਤੇ ਆ ਕਮਾਈ ਜਾਂਦੀ।
ਹਾਂ
ਬਟ ਦੇਖੋ, ਗੱਲ ਇਸ ਤਰ੍ਹਾਂ ਕਿ ਨਾਮ ਕਮਾਣਾ, ਉਹ ਤੁਸੀਂ ਨਾਮ ਕਮਾ ਕੇ ਆਪੇ ਆਪ ਤੁਹਾਡੇ ਕੋਲ ਪੈਸਾ ਆਈ ਜਾਣਾ।
ਹਾਂ,
ਕੁਝ ਲੋਕ ਪੈਸਾ ਲਾ ਕੇ ਵੀ ਨਾਮ ਨਹੀਂ ਕਮਾ ਪਾਉਂਦੇ, ਕਿਉਂਕਿ all depends on your hard work ਔਰ ਤੁਹਾਡੀ ਨੀਅਤ ਦੇ ਉੱਤੇ ਹੈ।
ਬਿਲਕੁਲ ਠੀਕ ਹੈ। ਤੁਹਾਡੀ ਗੱਲ ਨੀਅਤ ਦੀ ਗੱਲ ਸਭ ਕਰੀਏ, ਚਲਿਏ।
ਤੇ ਆਓ ਪਹਿਲਾਂ ਹੁਣ ਜ਼ਿਕਰ ਕਰਦੇ ਹਾਂ, ਇਹ Lottery ਹੈ ਪੰਜਾਬ ਸਰਕਾਰ ਦੀ ਹੋਲੀ ਬੰਪਰ।
ਹੂੰ
ਹੁਣ ਲੋਕ ਕਹਿ ਦਿੰਦੇ ਨੇ ਕਿ ਟਿਕਟਾਂ ਬਹੁਤ ਛਾਪਦੇ ਆ ਜੀ। ਮੈਂ ਜ਼ਿਕਰ ਕਰਦਾ, ਤੁਹਾਨੂੰ ਕੱਲੀ ਕੱਲੀ ਡਿਟੇਲ ਦਿੰਦਾ ਜੋ ਆਮ Lottery ਵਾਲਾ ਜਲਦੀ ਸਮਝਾਉਂਦਾ ਨਹੀਂ।
ਹਾਂਜੀ, ਹੂੰ
6 ਲੱਖ ਟਿਕਟਾਂ ਛਪੀਆਂ ਨੇ, ਕੋਈ ਅੰਗਰੇਜ਼ੀ ਦਾ ਅੱਖਰ ਨਹੀਂ ਹੈ, 6 ਅੰਕ ਨੇ Lottery ਦੇ। 2.5 ਕਰੋੜ ਦਾ ਪਹਿਲਾ ਇਨਾਮ ਹੈ, ਗਰੰਟਡ ਹੈ। ਟਿਕਟਾਂ ਵਿਕਣ 2 ਲੱਖ ਟਿਕਟਾਂ ਵਿਕਣ, 3 ਲੱਖ ਟਿਕਟਾਂ ਵਿਕਣ, 4 ਲੱਖ। ਹੁਣ ਲੋਕੀ ਤੁਸੀਂ ਕਹੋਗੇ ਕਿ ਨਾਗਾਲੈਂਡ ਦੀ 2 ਲੱਖ ਲਾਟਰੀਆਂ ਸੀ, ਇਹਦੀ 6 ਲੱਖ ਹੋ ਗਈਆਂ, 2.5 ਕਰੋੜ ਕਿਉਂ ਨਹੀਂ? Lottery ਦੀ ਪੂਰੀ ਸਕੀਮ ਦੇਖੋ। ਸੈਕੰਡ 10 ਇਨਾਮ 10-10 ਲੱਖ ਰੁਪਏ ਦੇ, ਥਰਡ 10 ਇਨਾਮ 5-5 ਲੱਖ ਰੁਪਏ ਦੇ, ਹੋਰ ਵੀ ਕਰੋੜਾਂ ਦੇ ਇਨਾਮ ਨੇ। Lottery ਦੀ ਡਿਟੇਲਸ ਅਗਰ ਤੁਸੀਂ ਬੈਕ ਸਾਈਡ ਤੇ ਪੜ੍ਹ ਲਓ ਨਾ, ਤੇ Lottery ਦੀ ਪੂਰੀ ਜਾਣਕਾਰੀ ਮਿਲ ਜਾਂਦੀ ਹੈ। ਉਸ ਤੋਂ ਇਲਾਵਾ ਇਹ 17 ਤਰੀਕ ਦੀ Lottery ਹੈ। ਇਹ ਨਾਗਾਲੈਂਡ ਦੀ ਉਹੀ Lottery ਜਿਹਨੇ 10 ਤਰੀਕ ਨੂੰ ਵਿਨਰ ਬਣਾਇਆ, ਠੀਕ ਹੈ।
ਬਿਲਕੁਲ ਠੀਕ ਹੈ ਜੀ।
ਇਹਦਾ ਹੀ ਅਗਲਾ ਡਰਾ ਹੈ 24 ਤਰੀਕ ਨੂੰ ਐਸੇ ਮਹੀਨੇ 'ਚ ਵੀ, ਠੀਕ ਹੈ।
ਠੀਕ ਹੈ।
ਇਹ 200 ਰੁਪਏ ਦੀ Lottery ਹੈ। 200 ਰੁਪਏ 'ਚ ਕੁੱਲ ਟਿਕਟਾਂ 5 ਲੱਖ ਨੇ, 1.5 ਕਰੋੜ ਗਰੰਟਡ ਟੂ ਪਬਲਿਕ ਹੈ। ਸਾਰੀਆਂ ਲਾਟਰੀਆਂ ਦਿਖਾਈਆਂ, ਸਭ ਵਿੱਚ ਇਨਾਮ ਜਨਤਾ 'ਚ ਗਰੰਟਡ ਹੈ। ਜ਼ਿਕਰ ਕਰਦਾ ਹੁਣ ਹੋਲੀ ਦੀ। ਹੋਲੀ ਬੰਪਰ ਦਾ 2022 ਦਾ ਵਿਨਰ Gandhi Brothers ਤੋਂ ਵਿਕੀ ਟਿਕਟ ਯਮੁਨਾ ਨਗਰ ਦਾ ਸੀ।
ਕੀ ਬਾਤ ਹੈ।
2023 ਦਾ ਦਿੱਲੀ ਦਾ ਸੀ, ਹੋਜ਼ਰੀ ਦੇ ਵਿੱਚ ਜੌਬ ਕਰਨ ਵਾਲਾ। ਤੇ 2024 'ਚ ਤੁਸੀਂ ਹੋ ਸਕਦੇ ਹੋ।
ਓਏ ਹੋਏ, ਹਾਂ,
देर किस बात की है, हम इंतजार कर रहे हैं टिकटें रख कर। आप आइए, खरीद के अपनी किस्मत आजमाइए, ਆਪਣੀ ਕਿਸਮਤ ਨੂੰ ਦਿਓ ਮੌਕਾ Gandhi Brothers lottery ਦੇ ਨਾਲ ਤੇ ਹੋਲੀ ਬੰਪਰ ਖਰੀਦ ਕੇ।
ਕੀ ਬਾਤ ਹੈ। ਸੋ ਬਿਲਕੁਲ ਦਰਸ਼ਕੋ, ਕਹਿੰਦੇ ਆ ਮੌਕੇ ਤੇ ਚੌਕਾ ਮਾਰਨ ਵਾਲਾ ਹੀ ਬਾਜੀਗਰ ਹੁੰਦਾ ਹੈ, ਉਹੀ ਬੰਦਾ ਕਲਾਕਾਰ ਹੁੰਦਾ ਹੈ। ਸੋ ਫਿਰ ਅਪੀਲ ਕਰਦੇ ਆ, ਲੁਧਿਆਣੇ ਸ਼ਹਿਰ 'ਚ ਜੇ Lottery ਲੈਣੀ ਹੈ, ਚਾਹੇ 5 ਰੁਪਏ ਦੀ ਚਾਹੇ 500 ਰੁਪਏ ਦੀ, ਨਾਮ ਇੱਕੋ ਹੀ ਦਿਮਾਗ 'ਚ ਹੋਣਾ ਚਾਹੀਦਾ ਹੈ, ਘੰਟਾ ਘਰ ਦੇ ਵਿੱਚ ਪਹਿਲੀ ਨੁੱਕਰ ਵਾਲੀ ਦੁਕਾਨ। ਜੀ ਇਹ ਖਾਸੀਅਤ ਯਾਦ ਰੱਖਿਓ, ਕਾਰਨਰ ਸ਼ਾਪ, ਨੁੱਕਰ ਵਾਲੀ ਦੁਕਾਨ, ਸਰਦਾਰ ਮਨਮੀਤ ਸਿੰਘ ਗਾਂਧੀ ਦੀ Gandhi Brothers ਦੁਕਾਨ ਹੈ। ਆ ਦੁਕਾਨ ਦਿਖਾ ਵੀ ਦਿੰਨੇ ਆ, ਬਾਹਰ ਹੀ ਟੇਬਲ ਸਜੇ ਹੋਏ ਨੇ, ਬਾਹਰ ਹੀ ਬੈਠੇ ਆ। ਭਾਵੇਂ ਟਿਕਟ ਨਕਦ ਲੈਣੀ ਹੈ, ਭਾਵੇਂ UPI online payment ਕਰਨੀ ਹੈ, ਸਿਸਟਮ ਸਾਰੇ ਹੈ, ਪੈਸੇ ਲੈਣ ਦੇ ਤਰੀਕੇ ਸਾਰੇ ਹੈ, ਸਿਰਫ ਨੀਅਤ ਹੋਣੀ ਚਾਹੀਦੀ ਹੈ। ਪੈਸੇ ਕੈਸ਼ 'ਚ ਨੇ, ਖਾਤੇ 'ਚ ਨੇ, ਟਿਕਟ ਆਪੇ ਲਿੱਤੀ ਜਾਣੀ ਹੈ। ਤੇ ਇੱਕ ਵਾਰ ਦੁਬਾਰਾ ਨਜ਼ਰ ਮਾਰ ਲਓ, ਗਾਂਧੀ ਬ੍ਰਦਰ Lottery। ਜੀ ਹਾਂ, ਆਹ ਸਮਾਰਟ ਜੇ ਸੋਹਣੀ ਸਮਾਈਲ ਵਾਲੇ ਸਰਦਾਰ ਜੀ ਦੇਖ ਲਓ, ਆਹ ਦੇਖੋ, ਇਹਨਾਂ ਨੇ ਐਦਾਂ ਹੀ ਆਪਣੀ ਕਿਸਮਤ ਚਮਕਾਈ ਹੈ, ਤੁਹਾਡੀ ਚਮਕਾਣੀ ਹੈ। ਆਪ ਵੀ ਖੁਸ਼ ਨੇ, ਖੁੱਲੇ ਦਿਲ ਨਾਲ ਆਓ, ਆਪਣੀ ਜ਼ਿੰਦਗੀ ਨੂੰ ਮੌਕਾ ਦਿਓ, ਮੌਕੇ ਤੇ ਚੌਕਾ ਮਾਰੋ, Lottery ਪਾਓ, ਕੀ ਪਤਾ ਅਗਲੇ ਕਰੋੜਪਤੀ ਤੁਸੀਂ ਬਣਨਾ ਹੋਵੇ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live news.